ਜਿਹੜਾ ਵੀ ਰਾਜਨੀਤਿਕ ਲੀਡਰ ਬਿਆਨ ਪਤਾ ਕੀ ਦਿੰਦਾ ਨੌਜਵਾਨ ਨੂੰ? ਪਤਾ ਕੀ ਬਿਆਨ ਦਿੰਦਾ? ਅਸੀਂ ਸਟੂਡੈਂਟਾਂ ਨਾਲ ਆ, ਅਸੀਂ ਨੌਜਵਾਨਾਂ ਨਾਲ ਆ। ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਤਾਂ ਸਾਡੀ ਲੜਾਈ ਹੈ? ਲੜਾਈ ਹਮੇਸ਼ਾ ਜਿਹੜਾ ਅਸੀਂ ਐਮਐਲਏ ਚੁਣਦੇ ਆ, ਕਾਹਦੇ ਲਈ ਚੁਣਦੇ ਆ? ਵੀ ਸਾਡੇ ਹੱਕਾਂ ਦੀ ਰਾਖੀ ਕਰੂ। ਅਸੀਂ ਇੱਥੇ ਪਹੁੰਚ ਚੁੱਕੇ ਸੀਗੇ ਇੱਥੇ ਯੂਨੀਵਰਸਿਟੀ ਦੇ ਵਿੱਚ। ਸਾਨੂੰ ਸਾਊਂਡ ਚਾ ਚੰਡੀਗੜ੍ਹ ਦੇ ਪ੍ਰਸ਼ਾਸਨ ਦਾ ਸਾਡਾ ਦੁਸ਼ਮਣ ਆ, ਪਰ ਸਾਨੂੰ ਮੋਹਾਲੀ ਦੇ ਵਿੱਚੋਂ ਵੀ ਸਾਊਂਡ ਨਹੀਂ ਮਿਲਿਆ, ਸਾਨੂੰ ਅੱਗੇ ਖਰੜ ਤੋਂ ਵਿੱਚੋਂ ਵੀ ਨਹੀਂ ਸਾਊਂਡ ਮਿਲਿਆ। ਇਸ ਪ੍ਰਕਾਰ ਜਿਹੜਾ ਪੰਜਾਬ ਪ੍ਰਸ਼ਾਸਨ ਨੇ ਇਹਨਾਂ ਦਾ ਪੱਖ ਪੂਰਿਆ। ਅੱਜ ਪਹਿਲੀ ਵਾਰੀ ਇਹ ਮੈਂ ਪੰਜਾਬ ਦੇ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ ਕਿ ਲੰਮੇ ਸਮੇਂ ਤੋਂ ਚੰਡੀਗੜ੍ਹ ਪ੍ਰਸ਼ਾਸਨ ਨੇ ਸਾਨੂੰ ਦਾਖਲ ਨਹੀਂ ਸੀ ਹੋਣ ਦਿੱਤਾ। ਸਾਡੇ ਪੰਜਾਬ ਦੇ ਲੀਡਰ ਸਿਰਫ ਔਰ ਸਿਰਫ ਇੱਥੇ ਆ ਕੇ ਮੀਡੀਆ ਦੇ ਵਿੱਚ ਡਰਾਮੇਬਾਜ਼ੀ ਕਰਨ ਜੋਗਰੇ ਰਹਿ ਗਏ। ਜਿਹੜੀ ਗਰਾਊਂਡ ਤੇ ਗੱਲ ਕਹਿਣ ਵਾਲੇ, ਜਿਹੜੀ ਸੱਚਾਈ ਕਹਿਣ ਵਾਲੇ, ਉਹ ਤੋਂ ਕੋਹਾਂ ਦੂਰ ਨੇਗੇ।
ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਖਾਸ ਤੌਰ ਤੇ ਵੱਖੋ ਵੱਖਰੀ ਜਥੇਬੰਦੀਆਂ ਪਹੁੰਚੀਆਂ, ਉੱਥੇ ਹੀ ਨੌਜਵਾਨਾਂ ਦੀ ਆਵਾਜ਼ ਬੁਲੰਦ ਕਰਨ ਵਾਲੇ Bhana sidhu ਬਾਈ ਵੀ ਸਾਡੇ ਨਾਲ ਪਹੁੰਚੇ ਹੈਗੇ। ਬਾਈ ਨੇ ਕਾਲ ਦਿੱਤੀ ਹੋਈ ਸੀਗੀ ਵੀ ਚੱਲਣਾ ਹੈ ਤੇ ਬਾਈ ਆ ਗਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ, ਕਿਵੇਂ ਦਾ ਰੁਝਾਨ ਦੇਖ ਰਹੇ ਹੋ ਤੁਸੀਂ? ਕਦੋਂ ਦੇ ਇਹਦੇ ਤੇ ਵੀਡੀਓ ਵੀ ਪਾ ਰਹੇ ਹੋ, ਨੌਜਵਾਨਾਂ ਦੀ ਗੱਲ ਵੀ ਕਰ ਰਹੇ ਹੋ, ਅੱਜ ਨੌਜਵਾਨ ਇਕੱਠੇ ਹੋਏ ਬੈਠੇ ਹੈਗੇ ਤੇ ਕੀ ਸੋਚਦੇ ਹੋ?
ਗੱਲ ਅਸਲ ਦੇ ਵਿੱਚ ਪਤਾ ਬਾਈ ਕੀ ਆ, ਗੱਲ ਅਸਲ ਦੇ ਵਿੱਚ ਸਭ ਤੋਂ ਵੱਡੀ, ਇੱਕ ਮਿੰਟ, ਗੱਲ ਅਸਲ ਦੇ ਵਿੱਚ ਪਤਾ ਕੀ ਆ, ਗੱਲ ਇਹ ਆ ਵੀ ਅੱਜ ਜਿਸ ਪ੍ਰਕਾਰ ਪੰਜਾਬ ਦੀ ਜਵਾਨੀ ਨਿਕਲ ਕੇ ਆਈ ਆ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੌਜਵਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਬਣਦਾ, ਕਿਉਂਕਿ ਸਾਡਾ ਜਿਹੜਾ ਮੈਂ ਕਿਸਾਨ ਜਥੇਬੰਦੀਆਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ ਰੋਜ਼ ਹੀ ਪੰਜਾਬ ਦੇ ਵਿੱਚ ਰਹਿਣਾ, ਮੈਂ ਹਮੇਸ਼ਾ ਹੀ ਪੰਜਾਬ ਦੇ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਹੁੰਦਾ ਕਿ ਸਾਡੇ ਪੰਜਾਬ ਨੂੰ ਦਿਨ ਪ੍ਰਤੀ ਦਿਨ ਸਾਡੇ ਹਰ ਇੱਕ ਪੰਜਾਬ ਦੇ ਸਰੋਤ ਤੇ ਡਾਕਾ ਵੱਜ ਰਿਹਾ। ਇਸ ਕਰਕੇ ਜੇਕਰ ਨੌਜਵਾਨ ਇਸ ਤਰ੍ਹਾਂ ਜਾਗਰੂਕ ਰਹਿਣਗੇ, ਜਿਵੇਂ ਕਿ ਸਾਡਾ ਪਾਣੀ ਸਾਥੋਂ ਖੋਹੇ ਗਏ, ਡੈਮ ਸਾਥੋਂ ਖੋਹੇ ਗਏ, ਜਦੋਂ ਤੋਂ ਇਹ ਦੇਸ਼ ਆਜ਼ਾਦ ਹੋਇਆ, ਆਜ਼ਾਦੀ ਤੋਂ ਲੈ ਕੇ ਹੀ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ। ਇਸ ਧੱਕੇ ਦੇ ਵਿੱਚ ਜ਼ਿੰਮੇਵਾਰ ਸਾਡੀਆਂ ਰਾਜਨੀਤਿਕ ਪਾਰਟੀਆਂ ਵੀ ਨੇ, ਜਿਨ੍ਹਾਂ ਨੇ ਵੱਖ-ਵੱਖ ਸਮੇਂ ਦੇ ਵਿੱਚ ਰਾਜਨੀਤਿਕ ਹੰਢਾਇਆ। ਪਰ ਜੇ ਉਹ ਲੀਡਰ ਡਟ ਕੇ ਐਵੇਂ ਸੈਂਟਰ ਗਵਰਨਮੈਂਟ ਅੱਗੇ ਖੜੇ ਹੁੰਦੇ ਤਾਂ ਜਿਸ ਪ੍ਰਕਾਰ ਸੈਂਟਰ ਨੇ ਸਾਡੇ ਨਾਲ ਵਾਅਦੇ ਕਰੇ ਸੀਗੇ ਕਿ ਚੰਡੀਗੜ੍ਹ ਜਿਹੜਾ ਕਿ ਪੰਜਾਬ ਨੂੰ ਦਿੱਤਾ ਜਾਊਗਾ, ਉਹ ਅੱਜ ਨੂੰ ਚੰਡੀਗੜ੍ਹ ਮਿਲ ਗਿਆ ਹੁੰਦਾ। ਆ ਜੇਕਰ ਹਾਥੀ ਦੀ ਪੈੜ ਦੇ ਵਿੱਚ ਕਹਿੰਦਾ ਸਾਰਾ ਕੁਝ ਹੀ ਹੈ, ਚੰਡੀਗੜ੍ਹ ਵੀ ਪੰਜਾਬ 'ਚ ਹੀ ਹੈ ਤੇ ਪੀਜੀਆਈ ਵੀ ਚੰਡੀਗੜ੍ਹ ਦੇ ਵਿੱਚ ਹੀ ਪੀਜੀਆਈ ਹੈ, ਚੰਡੀਗੜ੍ਹ ਦੇ ਵਿੱਚ ਹੀ ਜਿਹੜਾ Punjab University ਹੈ, ਸਾਰਾ ਕੁਝ ਚੰਡੀਗੜ੍ਹ ਦੇ ਵਿੱਚ ਹੀ ਹੈ। ਇਹ ਚੰਡੀਗੜ੍ਹ ਜਿਹੜਾ ਸਾਡੇ ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ। ਇਸ ਕਰਕੇ ਜਿਹੜੇ ਇਹ ਧੱਕੇ ਹੋ ਰਹੇ ਨੇਗੇ ਯੂਨੀਵਰਸਿਟੀ ਦੇ ਨਾਲ ਖੋਹ ਲਓ, ਕਿਤੇ ਪੰਜਾਬ ਦੇ ਪਾਣੀ ਖੋਹ ਲਓ, ਕਿਤੇ ਪੰਜਾਬ ਦੇ ਡੈਮ ਖੋਹ ਲਓ, ਆਪਣੀ ਮਰਜ਼ੀ ਨਾਲ ਹੀ ਪੰਜਾਬ ਨੂੰ ਡੋਬ ਦਿਓ, ਆਪਦੀ ਮਰਜ਼ੀ ਨਾਲ ਹੀ ਪੰਜਾਬ ਦੇ ਵਿੱਚ ਸੋਕਾ ਲਵਾ ਦਿਓ, ਇਹ ਜਿਹੜੇ ਸਾਰਾ ਕੁਝ ਹੋ ਰਿਹਾ, ਇਹ ਸੈਂਟਰ ਗਵਰਨਮੈਂਟ ਸਾਨੂੰ ਟੋਹ ਟੋਹ ਕੇ ਦੇਖ ਰਹੀ ਹੈ। ਕਿਤੇ ਕਿਸਾਨੀ ਬਿੱਲ ਲਿਆਂਦੇ, ਕਿਤੇ ਕੁਛ ਲਿਆਂਦੇ, ਪਰ ਇਹ ਪਤਾ ਨਹੀਂ ਕਿਉਂ ਇਸ ਪ੍ਰਕਾਰ ਭੁੱਲ ਜਾਂਦੇ ਨੇ ਕਿ ਜਿਹੜੇ ਪੰਜਾਬ ਨੇ 90% ਕੁਰਬਾਨੀਆਂ ਦੇਸ਼ ਆਜ਼ਾਦ ਕਰਵਾਉਣ ਲਈ ਦਿੱਤੀਆਂ ਨੇਗੀਆਂ, ਉਹ ਪੰਜਾਬ ਆਪਣੇ ਹੱਕ ਕਿਸ ਪ੍ਰਕਾਰ ਛੱਡ ਦੂਗਾ, ਉਹ ਕਿਵੇਂ ਆਪਣੇ ਆਪਣੇ ਹੱਕਾਂ ਦੇ ਡਾਕਾ ਮਰਵਾ ਲੂਗਾ।
ਅੱਜ ਪਹਿਲੀ ਵਾਰੀ ਇਹ ਮੈਂ ਪੰਜਾਬ ਦੇ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ ਕਿ ਲੰਮੇ ਸਮੇਂ ਤੋਂ ਚੰਡੀਗੜ੍ਹ ਪ੍ਰਸ਼ਾਸਨ ਨੇ ਸਾਨੂੰ ਦਾਖਲ ਨਹੀਂ ਸੀ ਹੋਣ ਦਿੱਤਾ। ਅੱਜ ਪੰਜਾਬ ਦੀ ਨੌਜਵਾਨੀ ਦਾਖਲ ਹੋਈ ਹੈ ਤੇ ਧੰਨਵਾਦ ਕਰਨਾ ਬਣਦਾ ਹੈ। ਜੇਕਰ ਅਸੀਂ ਪੰਜਾਬ ਦੇ ਕਿਸੇ ਬਠਿੰਡੇ ਤੋਂ, ਮਾਨਸਾ ਤੋਂ ਜਾਂ ਜਲੰਧਰ ਤੋਂ ਅਸੀਂ ਕੋਈ ਕੰਮ ਕਰਾਉਣ ਲਈ ਆਪਣੀ ਗੱਡੀ ਲੈ ਕੇ ਆਉਣਾ ਨਾ, ਗੱਡੀ ਤੇ ਕੰਮ ਕਰਾਉਣ ਲਈ ਚੰਡੀਗੜ੍ਹ ਆਉਣੇ ਆ, ਤਾਂ ਸਾਨੂੰ ਇਹ ਚੀਜ਼ ਦੇਖਦੇ ਹਾਂ, ਜਦੋਂ ਅਸੀਂ ਚੰਡੀਗੜ੍ਹ 'ਚ ਗੱਡੀ ਐਂਟਰ ਹੁੰਦੀ ਹੈ, ਇਹ ਸੋਚਦੇ ਵੀ ਅਸੀਂ ਕਿ ਕਿਸੇ ਹੋਰ ਕੰਟਰੀ 'ਚ ਗੱਡੀ ਐਂਟਰ ਕਰ ਰਹੇ ਹਾਂ। ਇਸ ਪ੍ਰਕਾਰ ਜਿਹੜਾ ਇਹ ਪ੍ਰਭਾਵ ਪ੍ਰੈਸ਼ਰ ਚੰਡੀਗੜ੍ਹ ਪ੍ਰਸ਼ਾਸਨ ਨੇ ਬਣਾਇਆ ਹੋਇਆ ਹੈ। ਮੈਂ ਪੰਜਾਬ ਦੇ ਨੌਜਵਾਨਾਂ ਦੀ ਲੜਾਈ ਲੜੀ ਆ, ਹਿੱਕ ਡਾਹ ਕੇ ਲੜਾਈ ਲੜੀ ਆ। ਅਸੀਂ ਮੋਹਾਲੀ, ਅਸੀਂ ਜਲੰਧਰ ਤੋਂ, ਅਸੀਂ ਪਟਿਆਲੇ ਤੋਂ ਏਜੰਟਾਂ ਨੂੰ ਕੁੱਟ-ਕੁੱਟ ਕੇ ਅਸੀਂ ਉਹਨਾਂ ਦਫ਼ਤਰਾਂ ਦੇ ਵਿੱਚੋਂ ਭਜਾਇਆ। ਪਰ ਉਹ ਏਜੰਟ ਜਿਹੜੇ ਸਾਰੇ ਠੱਗ ਇੱਥੇ ਆ ਕੇ ਲੁੱਕ ਗਏ ਚੰਡੀਗੜ੍ਹ। ਕੋਈ 34 ਚ ਲੁਕਿਆ ਖੜਾ, ਕੋਈ 32 ਚ ਲੁਕਿਆ ਖੜਾ, ਕੋਈ 17 ਚ, ਕੋਈ 22 ਚ। ਇਹਨਾਂ ਨੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਸਾਡਾ ਇੱਥੇ ਨੌਜਵਾਨ ਸਾਥੀ ਖੜਾ, ਤਿੰਨ ਸਾਡੇ ਨੌਜਵਾਨ ਸਾਥੀਆਂ ਨੇ, ਅਸੀਂ 2.25 ਮਹੀਨੇ ਸਾਡੇ ਨੌਜਵਾਨਾਂ ਨੇ ਜੇਲ੍ਹ ਕੱਟੀ। ਏਜੰਟਾਂ ਉੱਪਰ ਇਹਨਾਂ ਨੇ ਕੋਈ ਪਰਚਾ ਪ੍ਰਸ਼ਾਸਨ ਨੇ ਦਿੱਤਾ ਨਹੀਂ, ਸਾਡੇ ਨੌਜਵਾਨਾਂ ਉੱਪਰ ਪਰਚਾ ਦਿੱਤਾ। ਅਨੇਕਾਂ ਇਹਨਾਂ ਕੋਲੇ ਜਿਹੜੇ ਕਿ ਦਰਖਾਸਤਾਂ, ਅਨੇਕਾਂ ਇਹਨਾਂ ਕੋਲੇ ਪਰਚੇ ਪਏ ਨੇ ਕਿ ਨਾ ਤਾਂ ਇਹਨਾਂ ਨੇ ਫੜੇ ਨੇ ਤੇ ਨਾ ਹੀ ਇਹਨਾਂ ਨੇ ਪਰਚੇ ਏਜੰਟਾਂ ਉੱਪਰ ਪਾਏ ਨੇ।
ਬਾਈ, ਰਲੀ ਮਿਲੀ ਭੁਗਤ।
ਰਲੀ ਮਿਲੀ ਸਾਰੀ ਭੁਗਤ ਆ। ਇਸ ਕਰਕੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਠੱਗ ਇੱਥੇ ਆ ਕੇ ਸਾਰੇ ਬਹਿ ਗਏ, ਇਹ ਪ੍ਰਸ਼ਾਸਨ ਇਸ ਪ੍ਰਕਾਰ ਉਹਨੂੰ ਸਹਿ ਦਿੰਦਾ ਰਿਹਾ। ਪਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਜੇਕਰ ਅਸੀਂ ਹੋਰਾਂ ਦੀ ਵੀ ਗੱਲ ਕਰੀਏ ਕਿ ਸਾਡਾ ਜਿਹੜਾ ਕੇਂਦਰੀਕਰਨ ਹੋ ਰਿਹਾ, ਇਹ ਕੇਂਦਰੀਕਰਨ ਸਾਡਾ ਕਿਉਂ ਹੋ ਰਿਹਾ? ਸਾਡੇ ਪੰਜਾਬ ਦੇ ਨੌਜਵਾਨਾਂ ਨੂੰ, ਸਾਡੇ ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ। ਜੇਕਰ ਸਾਡੇ ਲੀਡਰ ਡਟ ਕੇ ਸਾਡੇ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਲੱਗ ਜਾਣ ਤਾਂ ਇਹ ਪੰਜਾਬ ਦੇ ਹੱਕ ਜਾਣ ਨਾ। ਇੱਥੇ ਜਿਹੜਾ ਵੀ ਰਾਜਨੀਤਿਕ ਲੀਡਰ ਬਿਆਨ ਪਤਾ ਕੀ ਦਿੰਦਾ ਨੌਜਵਾਨ ਨੂੰ? ਪਤਾ ਕੀ ਬਿਆਨ ਦਿੰਦਾ? ਅਸੀਂ ਸਟੂਡੈਂਟਾਂ ਨਾਲ ਆ, ਅਸੀਂ ਨੌਜਵਾਨਾਂ ਨਾਲ ਆ। ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਤਾਂ ਸਾਡੀ ਲੜਾਈ ਹੈ? ਲੜਾਈ ਹਮੇਸ਼ਾ ਜਿਹੜਾ ਅਸੀਂ ਐਮਐਲਏ ਚੁਣਦੇ ਆ, ਕਾਹਦੇ ਲਈ ਚੁਣਦੇ ਆ? ਵੀ ਸਾਡੇ ਹੱਕਾਂ ਦੀ ਰਾਖੀ ਕਰੂ। ਅਸੀਂ ਪਿੰਡ ਦਾ ਸਰਪੰਚ ਕਾਹਦੇ ਲਈ ਚੁਣਦੇ ਆ? ਵੀ ਸਾਡੇ ਪਿੰਡ ਦਾ ਰਾਖਾ ਇਹ। ਇਸ ਪ੍ਰਕਾਰ ਹੀ ਅਸੀਂ ਇੱਕ ਐਮਐਲਏ ਚੁਣਦੇ ਆ ਵੀ ਸਾਡੇ ਹਲਕੇ ਦਾ ਰਾਖਾ ਹੈ। ਇਸ ਪ੍ਰਕਾਰ ਹੀ ਅਸੀਂ ਇੱਕ ਐਮਪੀ ਚੁਣਦੇ ਆ। ਇਸ ਪ੍ਰਕਾਰ ਹੀ ਜਿਹੜੀ ਇੱਕ ਸਰਕਾਰ ਬਣਦੀ ਹੈ ਕਿ ਸਾਡੇ ਸੂਬੇ ਦੀ, ਸਾਡੀ ਸਟੇਟ ਦੀ ਗੱਲ ਕਰੂਗਾ। ਹੁਣ ਸਟੇਟ ਦੀ ਜਿਹੜੀ ਗੱਲ ਆ, ਜੇ ਤੁਸੀਂ ਪੂਰਨ ਤੌਰ ਤੇ ਜਿਹੜੀਆਂ ਹੋਰਾਂ ਸਟੇਟਾਂ ਦੇ ਮੁੱਖ ਮੰਤਰੀ ਦੇਖੋ, ਕਈ ਮੁੱਖ ਮੰਤਰੀਆਂ ਨੇ, ਜਿਵੇਂ ਕਿ ਤਾਮਿਲ ਦੇ ਵਿੱਚ ਹੋਇਆ, ਉਹ ਕਹਿੰਦੇ ਅਸੀਂ ਤਾਂ ਇਕੱਲੀ ਸਾਡੀ ਜਿਹੜੀ ਤਾਮਿਲ ਚੱਲੂਗੀ। ਉਹ ਕਹਿੰਦੇ ਸਾਡੇ ਤੇ ਤੁਸੀਂ ਭਾਸ਼ਾ ਵੀ ਨਹੀਂ ਹੋਰ ਥੋਪ ਸਕਦੇ। ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਹ ਚੀਜ਼ਾਂ, ਬਹੁਤ ਸਾਰੇ ਸਟੇਟਾਂ ਦੇ ਵਿੱਚ ਕਾਨੂੰਨ ਬਣਿਆ ਹੋਇਆ ਕਿ ਉੱਥੇ ਜਾ ਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਬਹੁਤ ਸਾਰੇ ਸਟੇਟਾਂ ਦੇ ਆਪਣੇ ਅਧਿਕਾਰਾਂ ਦੀ ਗੱਲ ਕਰਦੇ ਨੇ, ਪਰ ਸਾਡੇ ਪੰਜਾਬ ਦੇ ਲੀਡਰ ਸਿਰਫ ਔਰ ਸਿਰਫ ਇੱਥੇ ਆ ਕੇ ਮੀਡੀਆ ਦੇ ਵਿੱਚ ਡਰਾਮੇਬਾਜ਼ੀ ਕਰਨ ਜੋਗਰੇ ਰਹਿ ਗਏ। ਜਿਹੜੀ ਗਰਾਊਂਡ ਤੇ ਗੱਲ ਕਹਿਣ ਵਾਲੇ, ਜਿਹੜੀ ਸੱਚਾਈ ਕਹਿਣ ਵਾਲੇ, ਉਹ ਤੋਂ ਕੋਹਾਂ ਦੂਰ ਨੇਗੇ। ਇੱਥੋਂ ਤੱਕ ਕਿ ਰਾਤ ਅਸੀਂ ਇੱਥੇ ਪਹੁੰਚ ਚੁੱਕੇ ਸੀਗੇ, ਇੱਥੇ ਯੂਨੀਵਰਸਿਟੀ ਦੇ ਵਿੱਚ। ਸਾਨੂੰ ਸਾਊਂਡ ਚਾ ਚੰਡੀਗੜ੍ਹ ਦੇ ਪ੍ਰਸ਼ਾਸਨ ਦਾ ਸਾਡਾ ਦੁਸ਼ਮਣ ਆ, ਪਰ ਸਾਨੂੰ ਮੋਹਾਲੀ ਦੇ ਵਿੱਚੋਂ ਵੀ ਸਾਊਂਡ ਨਹੀਂ ਮਿਲਿਆ, ਸਾਨੂੰ ਅੱਗੇ ਖਰੜ ਤੋਂ ਵਿੱਚੋਂ ਵੀ ਨਹੀਂ ਸਾਊਂਡ ਮਿਲਿਆ। ਇਸ ਪ੍ਰਕਾਰ ਜਿਹੜਾ ਪੰਜਾਬ ਪ੍ਰਸ਼ਾਸਨ ਨੇ ਇਹਨਾਂ ਦਾ ਪੱਖ ਪੂਰਿਆ, ਅੱਜ ਵੀ ਜਿਹੜਾ ਇੱਥੇ ਪੱਖ ਪੂਰਿਆ।
ਬਾਈ, ਕੀ ਇਹ ਦੋਗਲਾਪਣ?
ਬਹੁਤ ਦੋਗਲਾਪਣ ਹੈ। ਇਸ ਕਰਕੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸਾਡੇ ਨੌਜਵਾਨਾਂ ਨੂੰ ਕਿ ਅਸੀਂ ਦੋਗਲਾਪਣ ਤੋਂ ਉੱਠੀਏ। ਅਸੀਂ ਜਿਹੜੀ ਸਾਡੀ ਨੈਸ਼ਨਲ ਰਾਜਨੀਤੀ ਆ, ਇਹ ਚੀਜ਼ ਸਮਝ ਲਓ। ਇੱਕ ਚੀਜ਼, ਜਿੱਦਣ ਪੰਜਾਬ ਦੇ ਨੌਜਵਾਨ ਇਹ ਚੀਜ਼ ਸਮਝ ਗਏ ਕਿ ਦਿੱਲੀ ਨੇ ਅੱਜ ਹੁਣ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਮਨਾ ਰਹੇ ਹਾਂ, ਇਸ ਦਿੱਲੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਿਆ। ਇਸ ਦਿੱਲੀ ਨੇ ਤੁਸੀਂ ਦੇਖ ਲਓ ਸਮੇਂ-ਸਮੇਂ ਅਨੁਸਾਰ 1980 ਤੋਂ ਲੈ ਕੇ 90 ਤੱਕ ਕਿਵੇਂ ਨੌਜਵਾਨਾਂ ਦਾ ਕਤਲੇਆਮ ਕੀਤਾ, ਕੀ ਕੁਛ ਕੀਤਾ। ਤੁਸੀਂ ਦੇਖ ਲਓ, ਇਹਨਾਂ ਨੇ ਕਿਸਾਨੀ ਬਿੱਲ ਲੈ ਕੇ ਆਂਦੇ, ਇਹਨਾਂ ਨੇ ਕੀ ਕੁਛ ਨਹੀਂ ਕੀਤਾ ਤੇ ਇਹਨਾਂ ਨੇ ਜਿਹੜੀਆਂ ਸਮੇਂ-ਸਮੇਂ ਦੇ ਉੱਪਰ ਸਾਰਾ ਜਿਹੜਾ ਪੰਜਾਬ ਨੂੰ ਆਪਣੇ ਤਰੀਕੇ ਤੌਰ ਤੇ ਆਪਣੇ ਤੇ ਵਰਤਿਆ। ਪਰ ਅੱਜ ਵੀ ਜਿਹੜੀ ਸੈਂਟਰ ਦੀ ਰਾਜਨੀਤੀ ਆ, ਉਹ ਪੰਜਾਬ ਨੂੰ ਆਪਣਾ ਮੋਹਰਾ ਬਣਾ ਕੇ ਪੰਜਾਬ ਨੂੰ ਵਰਤਦੀ ਆ, ਕਿਉਂਕਿ ਪੰਜਾਬ ਇੱਕ ਵੱਖਰਾ ਕਿਵੇਂ ਆ, ਤੁਸੀਂ ਇੱਕ ਚੀਜ਼ ਸਮਝੋ, ਜਦੋਂ ਆਜ਼ਾਦੀ ਦੀ ਲੋੜ ਸੀ 90% ਕੁਰਬਾਨੀਆਂ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੇ ਲੋਕਾਂ ਨੇ ਦਿੱਤੀਆਂ। ਹੋਰ ਸਟੇਟਾਂ ਨੇ ਕਿਉਂ ਨਹੀਂ ਦਿੱਤੀਆਂ? ਕਿਉਂਕਿ ਪੰਜਾਬ ਦੇ ਵਿੱਚ ਵਿਲੱਖਣਤਾ, ਵਿਲੱਖਣਤਾ ਕੀ ਆ? ਸਭ ਤੋਂ ਵੱਡਾ ਜਿਹੜਾ ਸਮਝਣ ਵਾਲੀ ਗੱਲ ਆ ਕਿ ਪੰਜਾਬ ਕੋਲੇ ਆਇਆ ਕੀ ਆ। ਪੰਜਾਬ ਕੋਲੇ ਸਭ ਤੋਂ ਵੱਡੀ ਚੀਜ਼ ਇਹ ਆ ਕਿ ਜਿਹੜੀ ਮੈਂ ਚੀਜ਼ ਮਹਿਸੂਸ ਕਰਦਾ ਕਿ ਪੰਜਾਬ ਦੇ ਲੋਕ ਇੰਨੇ ਤਕੜੇ ਕਿਉਂ ਨੇ, ਇੰਨੇ ਅਣਖੀ ਕਿਉਂ ਨੇਗੇ। ਸਭ ਤੋਂ ਵੱਡੀ ਜਿਹੜੀ ਪੰਜਾਬ ਕੋਲੇ ਚੀਜ਼ ਆ ਨਾ ਕਿ ਗੁਰੂਆਂ ਦੀ ਦਿੱਤੀ ਹੋਈ ਬਾਣੀ ਆ, ਗੁਰੂਆਂ ਦੀ ਦਿੱਤੀ ਹੋਈ ਜਿਹੜਾ ਕਿ ਜਿਹੜੇ ਵੀ ਇਹ ਸਭ ਤੋਂ ਵੱਡੀ ਗੱਲ ਆ, ਹਰੇਕ ਪਿੰਡ ਦੇ ਵਿੱਚ ਗੁਰੂ ਮਹਾਰਾਜ ਪ੍ਰਕਾਸ਼ ਹੈ, ਕਿਉਂਕਿ ਜਿਹੜੇ ਪਿੰਡਾਂ ਦੇ ਨੌਜਵਾਨ ਆ ਸਾਰੇ ਤੁਸੀਂ ਦੇਖ ਲਿਓ, ਸੰਘਰਸ਼ਾਂ ਦੇ ਰਾਹ ਸਭ ਤੋਂ ਵੱਧ ਪਿੰਡਾਂ ਦੇ ਨੌਜਵਾਨ ਪੈਂਦੇ ਨੇਗੇ, ਸ਼ਹਿਰਾਂ ਵਾਲੇ ਨਹੀਂ ਇੰਨੇ ਪੈਂਦੇ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਬਹੁਤ ਗਿਣਵੇਂ ਚੁਣਵੇਂ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ, ਪਰ ਸਭ ਤੋਂ ਵੱਧ ਪਿੰਡਾਂ ਵਾਲੇ ਨੌਜਵਾਨ ਸੰਘਰਸ਼ ਕਰਦੇ ਨੇ। ਇਸ ਕਰਕੇ ਇਹ ਪੰਜਾਬ ਦੀ ਬਹੁਤ ਵੱਡੀ ਜਿਹੜੀ ਖੂਬਸੂਰਤੀ ਆ ਤੇ ਅੱਜ ਜਿਹੜਾ ਪੰਜਾਬ ਦੇ ਨੌਜਵਾਨ ਲੜਦੇ ਨੇਗੇ, ਉਹਨਾਂ ਨੂੰ ਹੱਕ ਮਿਲਦੇ ਨੇਗੇ। ਮੈਂ ਅੱਜ ਤੁਸੀਂ ਛੋਟੀ ਜਿਹੀ ਗੱਲ ਤੁਹਾਨੂੰ ਮੈਂ ਦੱਸਦਾ, ਇੱਥੇ ਮੌਜੂਦਾ ਸੱਤਾ ਜਿਹੜੀ ਪਾਰਟੀ ਆ, ਉਹ ਪਾਰਟੀ ਦਾ ਲੀਡਰ ਬਿਆਨ ਦੇ ਕੇ ਗਏ ਕਿ ਪੰਜਾਬ ਦੀ ਪ੍ਰਵਾਸ ਬਹੁਤ ਵੱਡੀ ਸਮੱਸਿਆ ਹੈ। ਲੀਡਰ ਬਿਆਨ ਦੇ ਕੇ ਗਏ ਪ੍ਰਵਾਸ ਬਹੁਤ ਵੱਡੀ ਸਮੱਸਿਆ ਹੈ। ਇਸ ਪ੍ਰਵਾਸ ਦੇ ਲਈ ਅਸੀਂ ਸਿਰ ਧੜ ਦੀ ਬਾਜੀ ਲਾ ਕੇ 3.5 4 ਸਾਲ ਸਾਨੂੰ ਲੜਦੇ ਨੂੰ ਹੋ ਗਏ, ਪਰ ਉਹੀ ਸੱਤਾ ਸਾਡੇ ਉੱਪਰ ਨੌ ਪਰਚੇ ਪਾਉਂਦੀ ਹੈ। ਮੈਂ ਹਮੇਸ਼ਾ ਜਿਹੜੀ ਸੱਤਾ ਦੇ ਵਿੱਚ ਪਾਰਟੀ ਆ ਜਾਂ ਲੀਡਰ ਨੇਗੇ, ਹਮੇਸ਼ਾ ਉਹਨਾਂ ਨੂੰ ਮੈਂ ਇੱਕ ਗੱਲ ਕਰਦਾ ਹੁੰਦਾ ਵੀ ਤੁਸੀਂ ਮੇਰੇ ਵਿਰੁੱਧ ਇੱਕ ਵੀ ਬੰਦਾ ਲਿਆ ਦਿਓ, ਮੈਂ ਕਿਸੇ ਤੋਂ ਪੈਸੇ ਖਾਧੇ ਹੋਣ, ਕਿਸੇ ਨਾਲ ਕੀਤਾ ਹੋਵੇ, ਮੈਂ ਹਜ਼ਾਰਾਂ ਨੌਜਵਾਨ ਤੁਹਾਡੇ ਸਾਹਮਣੇ ਉਹ ਲਿਆ ਖੜਾ ਕਰ ਦੂੰ ਵੀ ਜਿਹੜਾ ਨੇ ਅਸੀਂ ਕੰਮ ਕੀਤੇ ਨੇ, ਅਸੀਂ ਪੈਸੇ ਦਬਾਏ ਨੇ, ਅਸੀਂ ਲੜੇ ਆ, ਕੁਛ ਕੀਤਾ। ਹਰ ਬੁੱਧਵਾਰ ਨੂੰ ਮੈਂ ਪਿੰਡ ਬਹਿਣਾ ਆਪਦੇ, ਕਿੰਨੀਆਂ ਅਸੀਂ ਕੁੜੀਆਂ ਦੇ ਲੋਕ ਸਮਝੌਤੇ ਕਰਾਉਣੇ, ਦੁੱਖ ਸੁੱਖ ਸੁਣਨੇ ਲੋਕਾਂ ਦੇ। ਇਹ ਜਿਹੜੀ ਕਿ ਸਾਡੇ ਲੀਡਰਾਂ ਦੇ ਕੋਲੇ ਬਸ ਇੱਥੇ ਕਿਸੇ ਤੱਕ ਸੀਮਿਤ ਰਹਿ ਗਏ। ਇਸ ਕਰਕੇ ਜ਼ਿੰਮੇਵਾਰ ਸਾਡੀ ਰਾਜਨੀਤੀ ਆ। ਚੰਗੀ ਰਾਜਨੀਤੀ ਹੋਵੇ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਵੇ, ਪੰਜਾਬ ਦੇ ਵਿਕਾਸ ਦੀ ਗੱਲ ਹੋਵੇ। ਪੂਰਾ ਮੈਂ ਯੂਰਪ ਘੁੰਮਿਆ ਆ, ਹੋਰ ਦੇਸ਼ ਘੁੰਮਿਆ ਆ, ਜੋ ਕੁਝ ਪੰਜਾਬ ਕੋਲੇ ਆ, ਪੰਜਾਬ ਦੀ ਸਭ ਤੋਂ ਵੱਧ ਉਪਜਾਊ ਮਿੱਟੀ, ਕੁਦਰਤੀ ਪਾਣੀ, ਕੁਦਰਤੀ ਸਰੋਤ ਜੋ ਪੰਜਾਬ ਕੋਲੇ ਨੇ ਪੂਰੀ ਦੁਨੀਆ ਦੇ ਵਿੱਚ ਨਹੀਂ ਹੈਗੇ। ਪਰ ਫਿਰ ਵੀ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਧੱਕੇ ਖਾਣ ਲਈ ਮਜਬੂਰ ਨੇਗੇ। ਇਟਲੀ ਦੇ ਵਿੱਚ ਮੈਂ ਗਿਆ, ਸਾਡੇ ਨੌਜਵਾਨਾਂ ਨਾਲ ਮੈਂ ਅਨੇਕਾਂ ਉਹਨਾਂ ਨਾਲ ਲੜ ਕੇ ਆਇਆ ਵੱਡੇ ਮਾਲਕਾਂ ਨਾਲ। ਉੱਥੇ ਨੌਜਵਾਨ 50-50 ਜਾਣੇ ਇੱਕ ਨੌਜਵਾਨ ਇੱਕ ਕਮਰੇ 'ਚ ਰਹਿੰਦੇ ਨੇ। ਪੁਰਤਗਾਲ 'ਚ ਗਿਆ ਮੈਂ, ਉੱਥੇ ਨੌਜਵਾਨਾਂ ਦੇ ਸਾਡੇ ਦੇ ਬੜੇ ਮਾੜੇ ਹਾਲਾਤ ਨੇਗੇ। ਇਸ ਪ੍ਰਕਾਰ ਸਾਡੀ ਪੰਜਾਬ ਦੀ ਨੌਜਵਾਨਾਂ ਨੂੰ ਬਾਹਰ ਧੱਕਿਆ ਜਾ ਰਿਹਾ, ਪੰਜਾਬ ਨੂੰ ਖਾਲੀ ਕੀਤਾ ਜਾ ਰਿਹਾ।
ਰੋਕ ਕਿਵੇਂ ਸਕਦੇ ਆ ਆਪਾਂ ਪ੍ਰਵਾਸ?
ਰੋਕਣ ਦਾ ਪੰਜਾਬ ਪ੍ਰਵਾਸ ਦਾ ਇੱਕ ਕਾਰਨ ਹੈ ਕਿ ਤੁਸੀਂ ਕੋਈ ਵੀ ਗੱਲ ਨੌਜਵਾਨਾਂ ਦੇ ਦਿਮਾਗ 'ਚ ਪਾਓ। ਅਸੀਂ ਨੌਜਵਾਨਾਂ ਨੂੰ ਇੱਥੇ ਕਿਹਾ, ਨੌਜਵਾਨ ਇੱਥੇ ਆਏ। ਇਹਨਾਂ ਨੇ ਕੀ ਕਰਿਆ, 1 ਲੱਖ ਏਜੰਟ ਪੰਜਾਬ ਦੇ ਨੌਜਵਾਨਾਂ ਨੂੰ ਠੱਗਣ ਲਈ ਬਿਠਾਤਾ। ਹਰੇਕ ਮਸ਼ਹੂਰੀ, ਹਰੇਕ ਐਡ, ਹਰੇਕ ਥਾਂ ਤੇ ਏਜੰਟਾਂ ਨੇ ਪ੍ਰਮੋਸ਼ਨ ਕਰੀ, ਵੱਡੇ ਵੱਡੇ ਫਲੈਕਸ ਬੋਰਡ ਲਾਏ, ਬਾਹਰ ਜਾਓ, ਬਾਹਰ ਚਲੋ, ਬਾਹਰ ਚੱਲੋ। ਜਿਹੜੀ ਪ੍ਰਮੋਸ਼ਨ ਹੋਈ, ਇਹ ਲੀਡਰਾਂ ਨੇ ਆਪ ਕਰਵਾਈ।
ਇਸ ਕਰਕੇ ਲੀਡਰਾਂ ਨੇ ਆਪ ਇਮੀਗ੍ਰੇਸ਼ਨ ਸੈਂਟਰ ਖੋਲ੍ਹੇ। ਇਹਦੇ ਕਰਕੇ ਜਦੋਂ ਕੋਈ ਵੀ ਚੀਜ਼ ਦਾ, ਜਿਹੜੀ ਚੀਜ਼ ਦਾ ਤੁਸੀਂ ਇੱਕ ਚੀਜ਼ ਹਿਸਾਬ ਲਾ ਲਿਓ, ਜਿੱਧਰ ਨੂੰ ਨੌਜਵਾਨਾਂ ਨੂੰ ਤੋਰਾਂਗੇ ਉੱਧਰ ਨੂੰ ਨੌਜਵਾਨ ਤੁਰ ਪੈਂਦੇ ਨੇਗੇ। ਜੇ ਮੈਂ ਇਕੱਲੇ ਨੇ 3.5 4 ਸਾਲ ਤੋਂ ਰੌਲਾ ਪਾਇਆ ਤਾਂ ਅੱਜ ਉਹ ਚੀਜ਼ ਦਾ ਨਿਕਲ ਕੇ ਬਹੁਤ ਜ਼ਿਆਦਾ ਫਰਕ ਆਇਆ। ਮੈਨੂੰ ਕਹਿੰਦੇ ਕਹਾਉਂਦੇ ਨੌਜਵਾਨ ਇਹ ਗੱਲ ਕਹਿੰਦੇ ਨੇ ਵੀ ਬਈ ਅਸੀਂ ਇੱਥੇ ਕੰਮ ਕਰਾਂਗੇ, ਇੱਥੇ ਅਸੀਂ ਕੁਛ ਨਾ ਕੁਛ ਕਰਾਂਗੇ। ਪਰ ਲੋੜ ਆ ਇਹਨਾਂ ਲੀਡਰਾਂ ਨੂੰ ਵੀ ਇਸ ਚੀਜ਼ ਤੇ ਜ਼ੋਰ ਦੇਣ ਦੀ, ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਤੇ ਜ਼ੋਰ ਦੇਣ ਦੀ ਲੋੜ ਆ ਕਿ ਪੰਜਾਬ ਨੂੰ ਹੀ ਅਸੀਂ ਮੁੜ ਸੁਰਜੀਤ ਕਰੀਏ।
ਭਾਨੇ ਬਾਈ, ਤੁਹਾਨੂੰ ਕੀ ਮਿਲਦਾ ਕਰਕੇ ਲੀਡਰਾਂ ਦੀ ਦੁਸ਼ਮਣੀ, ਖੱਜਲ ਖੁਆਰੀ, ਜੇਲ੍ਹਾਂ ਤੱਕ ਜਾਇਆ ਏ, ਤੁਹਾਨੂੰ ਕੀ ਮਿਲਦਾ ਕਰਕੇ?
ਇਹ ਮਿਲਦਾ ਸਭ ਤੋਂ ਵੱਡਾ ਕਰਮ ਹੈ, ਧਿਆਨ ਨਾਲ ਗੱਲ ਸੁਣ ਲਓ, ਕਰਮ ਹੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਸਭ ਤੋਂ ਵੱਡਾ ਕਰਮ ਹੈ, ਜਿਹੋ ਜਿਹਾ ਬੰਦਾ ਕਰਮ ਕਰੂਗਾ ਉਹੋ ਜਿਹਾ ਵੱਢ ਲੂਗਾ। ਹੁਣ ਇੱਕ ਜਿਹੜੇ ਲੀਡਰ ਨੇਗੇ, ਲੀਡਰ ਪੈਸਾ ਕਮਾਉਂਦੇ ਨੇਗੇ, ਉਹਨਾਂ ਦੇ ਉਹ ਜਦੋਂ ਮਰਨਗੇ ਉਹਨਾਂ ਨਾਲ ਉਹ ਮਾੜਾ ਕਰਮ ਕਰ ਰਹੇ ਨੇਗੇ। ਸਭ ਤੋਂ ਵੱਡਾ ਕਰਮ ਹੈ। ਮੈਂ ਕਿਹੜਾ ਐਮਐਲਏ ਆ, ਸਾਡੇ ਤੁਸੀਂ ਹਲਕੇ ਦੇ ਐਮਐਲਏ ਨੂੰ ਜਾਣਦੇ ਹੋ, ਸਾਡੇ ਪੂਰੇ ਜ਼ਿਲ੍ਹੇ ਦੇ ਐਮਐਲਏ ਨੂੰ ਤੁਸੀਂ ਜਾਣਦੇ ਹੋਣੇ, ਮੈਨੂੰ ਕਿਉਂ ਜਾਣਦੇ ਹੋ? ਕਿਉਂਕਿ ਮੈਂ ਲੋਕਾਂ ਨਾਲ ਖੜਦਾ, ਲੋਕਾਂ ਲਈ ਲੜਦਾ। ਹੁਣ ਜਿਹੜਾ ਕਰਮ ਆ ਉਹ ਸਭ ਤੋਂ ਵੱਡਾ ਕਰਮ ਹੀ ਹੈ। ਮਹਾਤਮਾ ਬੁੱਧ ਕਹਿੰਦੇ ਸਭ ਤੋਂ ਵੱਡਾ ਕਰਮ ਹੈ, ਪਰ ਮਹਾਤਮਾ ਬੁੱਧ ਦੇ ਲੋਕਾਂ ਨੇ ਫੋਟੋ ਮੂਰਤੀਆਂ ਲਿਆ ਕੇ ਘਰਾਂ ਚ ਲਾਤੀਆਂ। ਮੇਰੀ ਸੋਚ ਥੋੜੀ ਜਿਹੀ ਉਲਟ ਆ ਕਿ ਸਭ ਤੋਂ ਵੱਡਾ ਕਰਮ ਆ, ਜਿਹੋ ਜਿਹਾ ਤੁਸੀਂ ਕਰਮ ਕਰੋਗੇ ਪਰਮਾਤਮਾ ਤੁਹਾਨੂੰ ਹਰ ਥਾਂ ਤੇ ਦੇਖ ਰਿਹਾ ਵੀ ਤੁਸੀਂ ਕਿਹੋ ਜਿਹਾ ਕਰਮ ਕਰ ਰਹੇ ਹੋ। ਸਭ ਤੋਂ ਵੱਡਾ ਕਰਮ ਆ, ਜਿਹੋ ਜਿਹਾ ਤੁਸੀਂ ਕਰਮ ਕਰੋਗੇ ਉਹ ਗੱਲ ਹੈ। ਕਰਮ ਹੀ ਸਭ ਤੋਂ ਵੱਡੀ ਚੀਜ਼ ਹੈ। ਇਸ ਕਰਕੇ ਮੈਂ ਚਾਹੁੰਦਾ ਕਿ ਸੱਚ ਹੀ ਕਮਾਉਣਾ ਤੇ ਸੱਚ ਹੀ ਬੋਲਣਾ, ਇਹੀ ਕਰਮ ਆ।
ਬਿਲਕੁਲ ਬਾਈ, ਨੌਜਵਾਨਾਂ ਦੇ ਇਕੱਠ ਨੂੰ ਕਿਵੇਂ ਦੇਖਦੇ, ਜਿਹਨਾਂ ਨੂੰ ਕਹਿੰਦੇ ਸੀਗੇ ਵੀ ਤਾਂ ਨਸ਼ੇ ਕਰਦੇ ਹੈਗੇ, ਰੀਲਾਂ ਜੋਗੇ ਆ, ਤੇ ਅੱਜ ਉਹ ਨੌਜਵਾਨ ਇਕੱਠਾ ਹੋ ਕੇ ਖੜਾ ਹੈਗਾ, ਕੀ ਫੀਲ ਕਰਦੇ ਹੋ? ਇੰਨੇ ਸਾਲਾਂ ਦੀ ਮਿਹਨਤ ਤੁਹਾਡੀ ਰੰਗ ਲਿਆਈ ਹੈ?
ਨਹੀਂ, ਸਾਰਿਆਂ ਨੇ ਇੱਥੇ ਬਥੇਰੇ ਸਮਾਜ ਸਾਰੇ ਨੌਜਵਾਨ ਬੜੇ ਸਿਆਣੇ ਨੇਗੇ, ਕੱਲਾ ਮੈਂ ਤਾਂ ਨਹੀਂ ਕਹਿੰਦਾ ਇਸ ਗੱਲ ਨੂੰ, ਪਰ ਉਹ ਵੀ ਸਾਰੇ ਨੌਜਵਾਨਾਂ ਦੀ ਇਹੀ ਮਿਹਨਤ ਆ। ਇਹ ਸਾਰੇ ਨੌਜਵਾਨਾਂ ਦਾ ਵਧਾਈ ਦੇ ਪਾਤਰ ਨੇ ਕਿ ਆਪਣੇ ਹੱਕਾਂ ਲਈ ਜਾਗਰੂਕ ਹੋਏ। ਸਾਰੇ ਨੌਜਵਾਨ ਇਸ ਚੀਜ਼ ਦੇ ਵਧਾਈ ਦੇ ਪਾਤਰ ਨੇਗੇ, ਕਿਉਂਕਿ ਦੇਖੋ ਇਹਨਾਂ ਨੂੰ ਵਧਾਈ ਦੇਣੀ ਬਣਦੀ ਆ, ਆਪਣੇ ਹੱਕਾਂ ਲਈ ਜਾਗਣਗੇ, ਲੜਨਗੇ, ਇਹ ਵਧਾਈ ਦੇ ਪਾਤਰ ਨੇ। ਧੰਨਵਾਦ।
ਬਿਲਕੁਲ ਬਾਈ, ਬਹੁਤ ਬਹੁਤ ਧੰਨਵਾਦ। ਤੇ ਬਾਈ ਮੌਜੂਦ ਸੀਗੇ ਸਾਡੇ ਨਾਲ, ਆਪਣੀ ਗੱਲ ਰੱਖੀ ਹੈਗੀ ਇਹਨਾਂ ਨੇ। ਸੋ ਬਈ ਜਾਗਣਾ ਜ਼ਰੂਰੀ ਹੈ ਨੌਜਵਾਨੋ, ਫੋਨਾਂ ਤੱਕ ਨਾ ਸੀਮਿਤ ਰਹਿ ਜਾਓ, ਧਰਨਿਆਂ ਦੇ ਵਿੱਚ ਆਓ, ਖੜੇ ਹੋ, ਫਿਰ ਪਤਾ ਲੱਗੂ। ਕਹਿੰਦੇ ਜਿਹੜੀ ਚਿੜੀ ਦੀ ਚੁੰਝ ਜਿੰਨਾ ਜਿਹੜਾ ਯੋਗਦਾਨ ਆ ਨਾ, ਉਹ ਹਰੇਕ ਨੂੰ ਪਾਉਣਾ ਚਾਹੀਦਾ। ਸੋ ਆਪਦੇ ਲਈ ਆਪ ਬੋਲਣਾ ਇਹ ਜ਼ਰੂਰੀ ਹੈ, ਤੁਹਾਡੇ ਲਈ ਕਿਸੇ ਨੇ ਨਹੀਂ ਬੋਲਣਾ, ਤੁਹਾਨੂੰ ਆਪਣੇ ਨਾਲ ਆਪ ਹੀ ਖੜਨਾ ਪੈਣਾ।